ਅਣਜਾਣੇ 'ਚ ਹੋਏ ਪਾਪ ਦਾ ਫਲ ਮਨੁੱਖ ਕਿਵੇਂ ਭੋਗਦਾ ਹੈ? ਦੋਸਤੋ, ਇਸ ਸੰਸਾਰ 'ਚ ਇਹੋ ਜਿਹਾ ਕੋਈ ਵਿਰਲਾ ਹੀ ਹੋਵੇਗਾ ਜਿਸ ਨੇ ਕਦੇ ਪਾਪ ਨਾ ਕੀਤਾ ਹੋਵੇ। ਜਾਣੇ ਅਣਜਾਣੇ 'ਚ ਹਰ ਕੋਈ ਪਾਪ ਕਰਦਾ ਹੀ ਹੋਵੇਗਾ। ਇਹ ਗੱਲ ਅਲੱਗ ਹੈ ਕਿ ਕਿਸੇ ਦਾ ਪਾਪ ਛੋਟਾ ਹੁੰਦਾ ਹੈ ਤੇ ਕਿਸੇ ਦਾ ਪਾਪ ਵੱਡਾ ਹੁੰਦਾ ਹੈ। ਪਾਪ ਚਾਹੇ ਛੋਟਾ ਹੋਵੇ ਜਾਂ ਵੱਡਾ, ਪਾਪ ਤਾਂ ਪਾਪ ਹੀ ਹੁੰਦਾ ਹੈ। ਸਾਨੂੰ ਇਹੋ ਜਿਹੇ ਹਰ ਕੰਮ ਤੋਂ ਬਚਣਾ ਚਾਹੀਦਾ ਹੈ ਜੋ ਪਾਪ ਦਾ ਹਿੱਸੇਦਾਰ ਬਣਦਾ ਹੈ। ਦੋਸਤੋ, ਇਹ ਕਹਾਣੀ ਤੁਹਾਨੂੰ ਪਾਪ ਕਰਨ ਤੋਂ ਬਚਾਵੇਗੀ ਤੇ ਇਹ ਵੀ ਦੱਸੇਗੀ ਰਾਹ ਚੱਲਦੇ ਅਸੀਂ ਪਾਪ ਦੇ ਭਾਗੀਦਾਰ ਕਿਵੇਂ ਬਣ ਜਾਂਦੇ ਹਾਂ। ਤਾਂ ਚਲੋ ਬਣੇ ਰਹਿਣਾ ਸਾਡੇ ਨਾਲ ਇਸ ਕਹਾਣੀ 'ਚ ਵੀਡੀਓ ਦੇ ਆਖਰ ਤੱਕ। ਦੋਸਤੋ, ਇੱਕ ਸਮੇਂ ਦੀ ਗੱਲ ਹੈ, ਕਿਸੇ ਜੰਗਲ ਵਿੱਚ ਇੱਕ ਬੋਹੜ ਦੇ ਦਰਖਤ ਦੇ ਹੇਠਾਂ ਇੱਕ ਨਾਗ ਤੇ ਨਾਗਿਨ ਦਾ ਜੋੜਾ ਰਹਿੰਦਾ ਸੀ। ਦੋਵਾਂ ਵਿੱਚ ਬੜਾ ਪਿਆਰ ਸੀ। ਦੋਨੋਂ ਜੰਗਲ ਵਿੱਚ ਘੁੰਮਦੇ ਸੀ ਤੇ ਉਸ ਬੋਹੜ ਦੀ ਜੜ੍ਹ ਵਿੱਚ ਸੁਖਪੂਰਵਕ ਆਪਣੀ ਜ਼ਿੰਦਗੀ ਬਿਤਾ ਰਹੇ ਸੀ। ਹਾਲੇ ਤੱਕ ਉਹਨਾਂ ਦੀ ਜ਼ਿੰਦਗੀ ਵਿੱਚ ਕਦੇ ਕੋਈ ਦੁੱਖ ਦੀ ਘੜੀ ਨਹੀਂ ਆਈ ਸੀ। ਹਾਲੇ ਤੱਕ ਉਹ ਇਸ ਦੁਨੀਆ ਦੇ ਦੁੱਖਾਂ ਤੋਂ ਅਣਜਾਣ ਸਨ। ਯਾਦ ਰੱਖਣਾ, ਮਨੁੱਖ ਤੇ ਜਦ ਕੋਈ ਮੁਸ਼ਕਲ ਨਹੀਂ ਆਉਂਦੀ ਤਦ ਤੱਕ ਉਸਨੂੰ ਦੁੱਖ ਦਾ ਅਹਿਸਾਸ ਨਹੀਂ ਹੁੰਦਾ। ਦੋਸਤੋ, ਜ਼ਿੰਦਗੀ 'ਚ ਇਹਨਾਂ ਦੁੱਖਾਂ ਦਾ ਆਉਣਾ ਵੀ ਬਹੁਤ ਵੱਡਾ ਯੋਗਦਾਨ ਹੈ। ਦੁੱਖ ਜ਼ਿੰਦਗੀ ਦੇ ਬਹੁਤ ਸਾਰੇ ਅਨੁਭਵ ਸਿਖਾ ਜਾਂਦਾ ਹੈ। ਜਦ ਇੱਕ ਰਸਤਾ ਬੰਦ ਹੋ ਜਾਂਦਾ ਹੈ ਤਾਂ ਭਵਿੱਖ 'ਚ ਕਈ ਰਸਤੇ ਖੋਲ੍ਹ ਦਿੰਦਾ ਹੈ। ਕਹਿੰਦੇ ਹਨ, ਮਨੁੱਖ ਜਦ ਖੁਦ ਸੁਖੀ ਹੁੰਦਾ ਹੈ ਤਾਂ ਉਸਨੂੰ ਸੰਸਾਰ ਦੇ ਸਾਰੇ ਲੋਕ ਸੁਖੀ ਨਜ਼ਰ ਆਉਂਦੇ ਹਨ। ਦੁੱਖ ਦਾ ਦਰਦ ਤਾਂ ਉਦੋਂ ਸਮਝ ਵਿੱਚ ਆਉਂਦਾ ਹੈ ਜਦ ਉਹ ਖੁਦ ਦੁੱਖ ਵਿੱਚ ਹੁੰਦਾ ਹੈ। ਦੂਜੀ ਗੱਲ, ਮਨੁੱਖ ਨੂੰ ਇਸ ਗੱਲ ਦਾ ਵੀ ਭਰਮ ਨਹੀਂ ਪਾਲਣਾ ਚਾਹੀਦਾ ਕਿ ਅੱਜ ਅਸੀਂ ਸੁਖੀ ਹਾਂ ਤਾਂ ਕੱਲ੍ਹ ਕੋਈ ਦੁੱਖ ਨਹੀਂ ਆਵੇਗਾ। ਸੁੱਖ ਦੁੱਖ ਜ਼ਿੰਦਗੀ ਦਾ ਹਿੱਸਾ ਹਨ। ਦੁੱਖ ਤੋਂ ਬਾਅਦ ਸੁੱਖ ਹੁੰਦਾ ਹੈ ਤੇ ਸੁੱਖ ਤੋਂ ਬਾਅਦ ਦੁੱਖ ਹੁੰਦਾ ਹੈ। ਇਹੀ ਜ਼ਿੰਦਗੀ ਦਾ ਸੱਚ ਹੈ। ਨਾਗ ਤੇ ਨਾਗਿਨ ਬੜੇ ਸੁੱਖ ਵਿੱਚ ਰਹਿ ਰਹੇ ਸੀ, ਪਰ ਉਹਨਾਂ ਨੂੰ ਨਹੀਂ ਪਤਾ ਸੀ ਕਿ ਇੱਕ ਦਿਨ ਉਹਨਾਂ ਤੇ ਵੀ ਬਹੁਤ ਵੱਡੀ ਮੁਸ਼ਕਲ ਆ ਜਾਵੇਗੀ। ਦੋਸਤੋ, ਇੱਕ ਦਿਨ ਕੁਝ ਇਸ ਤਰ੍ਹਾਂ ਦਾ ਹੁੰਦਾ ਹੈ ਕਿ ਅਸਮਾਨ ਵਿੱਚ ਕਾਲੇ-ਕਾਲੇ ਬੱਦਲ ਛਾ ਜਾਂਦੇ ਹਨ। ਭਿਆਨਕ ਹਨ੍ਹੇਰੀ ਤੇ ਤੂਫਾਨ ਆ ਜਾਂਦਾ ਹੈ। ਨਾਗ ਤੇ ਨਾਗਿਨ ਉਸ ਸਮੇਂ ਜੰਗਲ ਵਿੱਚ ਘੁੰਮ ਰਹੇ ਸੀ। ਭਿਆਨਕ ਤੂਫਾਨ ਨੂੰ ਦੇਖ ਕੇ ਉਹ ਦੋਨੋਂ ਭੱਜ ਕੇ ਆਪਣੀ ਖੱਡ ਵਿੱਚ ਚਲੇ ਜਾਂਦੇ ਹਨ। ਦੋਸਤੋ, ਉਹ ਬੜਾ ਹੀ ਵੱਡਾ ਬੋਹੜ ਦਾ ਦਰਖਤ ਸੀ। ਉਸ ਤੇ ਹਜ਼ਾਰਾਂ ਹੀ ਪੰਛੀ ਆਪਣਾ ਆਲ੍ਹਣਾ ਬਣਾ ਕੇ ਰਹਿੰਦੇ ਸੀ। ਕਿਸੇ ਦੇ ਆਲ੍ਹਣੇ 'ਚ ਅੰਡੇ ਰੱਖੇ ਹੋਏ ਸੀ, ਕਿਸੇ ਦੇ ਛੋਟੇ-ਛੋਟੇ ਬੱਚੇ ਸੀ। ਤੂਫਾਨ ਦੀ ਰਫ਼ਤਾਰ ਉਸ ਬੋਹੜ ਦੇ ਦਰਖਤ ਨੂੰ ਹਿਲਾ ਕੇ ਰੱਖ ਦਿੰਦੀ ਹੈ। ਉਸ ਤੂਫਾਨ ਦਾ ਉਸ ਦਰਖਤ ਤੇ ਇਹੋ ਜਿਹਾ ਅਸਰ ਹੁੰਦਾ ਹੈ ਕਿ ਉਸ ਦੇ ਉੱਪਰ ਰੱਖੇ ਹੋਏ ਪੰਛੀਆਂ ਦੇ ਜਿੰਨੇ ਵੀ ਆਲ੍ਹਣੇ ਸੀ, ਉਹਨਾਂ ਵਿੱਚੋਂ ਉਹਨਾਂ ਦੇ ਅੰਡੇ ਤੇ ਬੱਚੇ ਨਿਕਲ ਕੇ ਹੇਠਾਂ ਡਿੱਗ ਜਾਂਦੇ ਹਨ। ਉੱਪਰ ਤੋਂ ਡਿੱਗਣ ਕਰਕੇ ਪੰਛੀਆਂ ਦੇ ਅੰਡੇ ਟੁੱਟ ਜਾਂਦੇ ਹਨ ਤੇ ਬੱਚੇ ਮਰ ਜਾਂਦੇ ਹਨ।
ਕਾਫੀ ਸਾਰੇ ਉੱਡਣ ਵਾਲੇ ਪੰਛੀ ਵੀ ਮੌਤ ਨੂੰ ਪਾ ਜਾਂਦੇ ਹਨ। ਹਜ਼ਾਰਾਂ ਪੰਛੀਆਂ ਦੀ ਜ਼ਿੰਦਗੀ ਖਤਮ ਹੋ ਜਾਂਦੀ ਹੈ। ਬੋਹੜ ਦੇ ਥੱਲੇ ਫਲਾਂ ਤੇ ਪੱਤਿਆਂ ਦੀ ਤਰ੍ਹਾਂ ਪੰਛੀਆਂ ਦੇ ਬੱਚੇ ਤੇ ਅੰਡੇ ਬਿਖਰ ਜਾਂਦੇ ਹਨ। ਦੋਸਤੋ, ਤੂਫਾਨ ਜਦ ਸ਼ਾਂਤ ਹੋ ਜਾਂਦਾ ਹੈ ਤਾਂ ਉੱਧਰ ਬੋਹੜ ਦੀ ਜੜ੍ਹ ਵਿੱਚ ਰਹਿਣ ਵਾਲੇ ਨਾਗ ਤੇ ਨਾਗਿਨ ਬਾਹਰ ਆਉਂਦੇ ਹਨ ਤੇ ਦੇਖਦੇ ਹਨ ਕਿ ਹਜ਼ਾਰਾਂ ਪੰਛੀਆਂ ਦੇ ਨਿਰਦੋਸ਼ ਬੱਚੇ ਜ਼ਮੀਨ ਤੇ ਮਰੇ ਪਏ ਹਨ। ਬਹੁਤ ਸਾਰੇ ਆਂਡੇ ਜ਼ਮੀਨ ਤੇ ਟੁੱਟੇ ਪਏ ਹਨ ਤੇ ਕੁਝ ਪੰਛੀ ਵੀ ਮਰ ਗਏ ਹਨ। ਇਹ ਦ੍ਰਿਸ਼ ਦੇਖ ਕੇ ਨਾਗ ਨਾਗਿਨ ਦਾ ਦਿਲ ਕੰਬ ਜਾਂਦਾ ਹੈ। ਨਾਗਿਨ ਬਹੁਤ ਦੁਖੀ ਹੁੰਦੀ ਹੈ। ਉਸ ਦਰਖਤ ਤੇ ਰਹਿਣ ਵਾਲੇ ਸਾਰੇ ਪੰਛੀਆਂ ਦੇ ਬੱਚਿਆਂ ਨੂੰ ਮਰਿਆ ਹੋਇਆ ਦੇਖ ਕੇ ਰੋ ਪੈਂਦੀ ਹੈ। ਨਾਗਿਨ ਆਪਣੇ ਨਾਗ ਨੂੰ ਕਹਿੰਦੀ ਹੈ ਕਿ ਅੱਜ ਤਾਂ ਭਗਵਾਨ ਨੇ ਇਹਨਾਂ ਨਿਰਦੋਸ਼ ਪੰਛੀਆਂ ਤੇ ਬਹੁਤ ਅੱਤਿਆਚਾਰ ਕੀਤਾ ਹੈ। ਇਹਨਾਂ ਪੰਛੀਆਂ ਨੇ ਕਿਸੇ ਦਾ ਕੀ ਵਿਗਾੜਿਆ ਸੀ? ਕਿਸ ਦਾ ਦਿਲ ਦੁਖਾਇਆ ਸੀ? ਕਿਹੜਾ ਵੱਡਾ ਪਾਪ ਕੀਤਾ ਸੀ ਜੋ ਇਹਨਾਂ ਨੂੰ ਇਸ ਤਰ੍ਹਾਂ ਮਾਰ ਦਿੱਤਾ? ਲੋਕ ਕਹਿੰਦੇ ਹਨ ਬੁਰੇ ਕਰਮ ਕਰਨ ਵਾਲਿਆਂ ਨੂੰ ਰੱਬ ਸਜ਼ਾ ਦਿੰਦਾ ਹੈ, ਪਰ ਇਹਨਾਂ ਪੰਛੀਆਂ ਤੋਂ ਕਿਹੜਾ ਬੁਰਾ ਕਰਮ ਹੋ ਗਿਆ? ਇਹਨਾਂ ਦੀ ਛੱਡੋ, ਇਹਨਾਂ ਵਿਚਾਰਿਆਂ ਦੇ ਅੰਡਿਆਂ ਵਿੱਚ ਪਲ ਰਹੇ ਬੱਚਿਆਂ ਨੇ, ਜਿਨ੍ਹਾਂ ਨੇ ਹਾਲੇ ਬਾਹਰ ਦੀ ਦੁਨੀਆ ਵੀ ਨਹੀਂ ਦੇਖੀ ਸੀ, ਉਹਨਾਂ ਨੇ ਕਿਹੜਾ ਪਾਪ ਕੀਤਾ ਸੀ ਜੋ ਉਹਨਾਂ ਨੂੰ ਪੈਦਾ ਹੋਣ ਤੋਂ ਪਹਿਲਾਂ ਹੀ ਮੌਤ ਮਿਲ ਜਾਂਦੀ ਹੈ? ਮੈਨੂੰ ਲੱਗਦਾ ਹੈ ਭਗਵਾਨ ਵੀ ਬੜਾ ਅਨਿਆਏ ਕਰਦਾ ਹੈ। ਨਾਗ ਬੋਲਿਆ, ਨਹੀਂ, ਭਗਵਾਨ ਕਦੇ ਕਿਸੇ ਨਾਲ ਅਨਿਆਏ ਨਹੀਂ ਕਰਦਾ। ਸੰਸਾਰ ਦਾ ਹਰੇਕ ਪ੍ਰਾਣੀ ਆਪਣੇ ਹੀ ਕਰਮਾਂ ਦੀ ਸਜ਼ਾ ਪਾਉਂਦਾ ਹੈ। ਮਨੁੱਖ ਨੂੰ ਜ਼ਿੰਦਗੀ ਵਿੱਚ ਮਿਲਣ ਵਾਲੇ ਸੁੱਖ ਤੇ ਦੁੱਖ ਉਹਨਾਂ ਦੇ ਖੁਦ ਦੇ ਕਰਮਾਂ ਦੀ ਉਪਜ ਹੁੰਦੇ ਹਨ। ਭਗਵਾਨ ਨੂੰ ਦੋਸ਼ੀ ਠਹਿਰਾਉਣਾ ਬੇਕਾਰ ਹੈ। ਅੱਜ ਸਾਡੇ ਨਾਲ ਜੇਕਰ ਕੁਝ ਬੁਰਾ ਹੁੰਦਾ ਹੈ ਤਾਂ ਉਹ ਸਾਡੇ ਕਿਸੇ ਪਿਛਲੇ ਜਨਮ ਦੇ ਕਰਮ ਦਾ ਫਲ ਹੋ ਸਕਦਾ ਹੈ। ਹੋ ਸਕਦਾ ਹੈ ਉਹ ਦੋ ਜਨਮ ਪਹਿਲਾਂ ਦਾ ਹੋਵੇ ਜਾਂ ਸੌ ਜਨਮ ਪਹਿਲਾਂ ਦਾ। ਮਨੁੱਖ ਦੇ ਹਰ ਕਰਮ ਦਾ ਹਿਸਾਬ ਕਦੇ ਨਾ ਕਦੇ ਉਸਦੇ ਕੋਲ ਵਾਪਸ ਜ਼ਰੂਰ ਆਉਂਦਾ ਹੈ। ਨਾਗ ਦੀ ਗੱਲ ਸੁਣ ਕੇ ਨਾਗਿਨ ਕਹਿਣ ਲੱਗੀ, ਜੇਕਰ ਇਸ ਪਾਪ ਦੇ ਦੋਸ਼ੀ ਭਗਵਾਨ ਨਹੀਂ ਹਨ ਤਾਂ ਇਹਨਾਂ ਪੰਛੀਆਂ ਦੀ ਮੌਤ ਦਾ ਦੋਸ਼ੀ ਅਸੀਂ ਮੰਨੇ ਜਾਵਾਂਗੇ। ਅੱਜ ਸਾਡੇ ਤੋਂ ਬਹੁਤ ਵੱਡਾ ਭਾਰੀ ਪਾਪ ਹੋ ਗਿਆ ਹੈ ਤੇ ਅਸੀਂ ਬਹੁਤ ਵੱਡੇ ਪਾਪ ਦੇ ਭਾਗੀਦਾਰ ਬਣ ਗਏ ਹਾਂ, ਕਿਉਂਕਿ ਸਾਡੇ ਰਹਿੰਦੇ ਇੰਨੇ ਸਾਰੇ ਪੰਛੀ, ਇੰਨੇ ਸਾਰੇ ਪੰਛੀਆਂ ਦੇ ਅੰਡੇ ਤੇ ਇੰਨੇ ਸਾਰੇ ਜੀਵ ਜੰਤੂ ਬੇਕਾਰ ਹੀ ਮਰੇ ਗਏ। ਨਾਗ ਨੇ ਪੁੱਛਿਆ, ਪੰਛੀਆਂ ਦੀ ਮੌਤ ਦੇ ਅਸੀਂ ਕਿਵੇਂ ਜ਼ਿੰਮੇਦਾਰ ਹੋ ਸਕਦੇ ਹਾਂ? ਨਾਗਿਨ ਬੋਲੀ, ਇਸ ਦਰਖਤ ਤੇ ਇੰਨੇ ਸਾਰੇ ਪਸ਼ੂ ਪੰਛੀ ਰਹਿੰਦੇ ਹਨ ਤੇ ਇਸੇ ਦਰਖਤ ਦੀ ਜੜ੍ਹ ਵਿੱਚ ਅਸੀਂ ਵੀ ਰਹਿੰਦੇ ਸੀ। ਇੱਕ ਹੀ ਜਗ੍ਹਾ ਤੇ ਰਹਿਣ ਕਰਕੇ ਇਹ ਸਾਡਾ ਸਾਰਾ ਪਰਿਵਾਰ ਹੀ ਸੀ ਤੇ ਆਪਣੇ ਪਰਿਵਾਰ ਨੂੰ ਬਚਾਉਣ ਲਈ ਅਸੀਂ ਕੁਝ ਵੀ ਨਾ ਕੀਤਾ। ਅਸੀਂ ਦੇਖਦੇ ਹੀ ਦੇਖਦੇ ਪੰਛੀਆਂ ਦੇ ਬੱਚਿਆਂ ਨੂੰ ਮੌਤ ਦੇ ਮੂੰਹ ਵਿੱਚ ਜਾਣ ਦਿੱਤਾ। ਜੇਕਰ ਸਾਡਾ ਗੁਆਂਢੀ ਦੁਖੀ ਹੈ, ਉਸ ਤੇ ਕੋਈ ਮੁਸ਼ਕਲ ਹੈ ਤੇ ਅਸੀਂ ਧਿਆਨ ਨਹੀਂ ਦੇ ਰਹੇ ਹਾਂ, ਤਾਂ ਉਸ ਦੇ ਪਾਪ ਦੇ ਜ਼ਿੰਮੇਵਾਰ ਵੀ ਅਸੀਂ ਹੀ ਹੁੰਦੇ ਹਾਂ। ਇਸ ਲਈ ਇਸ ਪਾਪ ਦੇ ਜ਼ਿੰਮੇਵਾਰ ਵੀ ਅਸੀਂ ਹਾਂ। ਇਹ ਸੋਚ ਕੇ ਉਹ ਨਾਗਿਨ ਬਹੁਤ ਦੁਖੀ ਹੁੰਦੀ ਹੈ। ਤਾਂ ਨਾਗ ਆਪਣੀ ਪਤਨੀ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ ਹੈ, ਪਰ ਨਾਗਿਨ ਦੇ ਕੁਝ ਵੀ ਸਮਝ ਨਹੀਂ ਆ ਰਿਹਾ ਸੀ। ਉਹ ਸਿਰਫ ਆਪਣੇ ਆਪ ਨੂੰ ਦੋਸ਼ੀ ਕਹੇ ਜਾ ਰਹੀ ਸੀ। ਤਾਂ ਨਾਗ ਕਹਿੰਦਾ ਹੈ, ਇਹਨਾਂ ਪੰਛੀਆਂ ਦੀ ਮੌਤ ਦਾ ਦੋਸ਼ੀ ਅਸੀਂ ਖੁਦ ਨੂੰ ਕਿਉਂ ਮੰਨ ਰਹੇ ਹਾਂ? ਇਸ ਪਾਪ ਦੇ ਭਾਗੀਦਾਰ ਅਸੀਂ ਨਹੀਂ ਹਾਂ। ਇਸ ਪਾਪ ਦਾ ਭਾਗੀਦਾਰ ਤਾਂ ਉਹ ਹੈ ਜੋ ਇਸ ਤੂਫਾਨ ਨੂੰ ਲੈ ਕੇ ਆਇਆ। ਇਸ ਤੂਫਾਨ ਦੇ ਕਰਕੇ ਹੀ ਸਾਰੇ ਜੀਵ ਜੰਤੂ ਤੇ ਪੰਛੀ ਮਾਰੇ ਗਏ। ਨਾਗਿਨ ਬੋਲੀ, ਇਹਨਾਂ ਵਿਚਾਰੇ ਪੰਛੀਆਂ ਨੂੰ ਤਾਂ ਤੂਫਾਨ ਨੇ ਐਵੇਂ ਹੀ ਮਾਰ ਦਿੱਤਾ। ਇਸ ਵਿੱਚ ਕਿਤੇ ਨਾ ਕਿਤੇ ਅਸੀਂ ਵੀ ਜ਼ਿੰਮੇਦਾਰ ਹਾਂ। ਪਰਿਵਾਰ ਦੇ ਉੱਪਰ ਦੁੱਖ ਆਵੇ ਤਾਂ ਪਰਿਵਾਰ ਦੀ ਜ਼ਿੰਮੇਵਾਰੀ ਹੁੰਦੀ ਹੈ ਕਿ ਉਹ ਮਿਲ ਕੇ ਉਸ ਦਾ ਸਾਹਮਣਾ ਕਰਨ, ਪਰ ਇੱਥੇ ਤਾਂ ਅਸੀਂ ਆਪਣੀ ਖੱਡ ਵਿੱਚ ਬੈਠੇ ਰਹੇ ਤੇ ਇਹ ਮੌਤ ਦਾ ਤਾਂਡਵ ਦੇਖਦੇ ਰਹੇ। ਕਿਸੇ ਨੂੰ ਮਰਦਾ ਹੋਇਆ ਦੇਖਣਾ ਤੇ ਉਸ ਨੂੰ ਨਾ ਬਚਾਉਣਾ ਵੀ ਪਾਪ ਹੈ। ਦੋਸਤੋ, ਨਾਗਿਨ ਵਾਰ-ਵਾਰ ਆਪਣੇ ਆਪ ਨੂੰ ਦੋਸ਼ੀ ਮੰਨ ਰਹੀ ਸੀ। ਨਾਗ ਉਸ ਨੂੰ ਕਈ ਤਰ੍ਹਾਂ ਦੇ ਉਦਾਹਰਨ ਦੇ ਕੇ ਸਮਝਾ ਰਿਹਾ ਸੀ, ਪਰ ਨਾਗਿਨ ਉਸ ਦੀ ਗੱਲ ਨਹੀਂ ਸੁਣ ਰਹੀ ਸੀ। ਤਾਂ ਨਾਗਿਨ ਦੀ ਸ਼ੰਕਾ ਦਾ ਹੱਲ ਕਰਨ ਲਈ ਨਾਗ ਨੇ ਨਾਗਿਨ ਨੂੰ ਇੱਕ ਕਹਾਣੀ ਸੁਣਾਈ ਤੇ ਬੋਲਿਆ, ਜੇਕਰ ਤੂੰ ਇਸ ਕਹਾਣੀ ਨੂੰ ਧਿਆਨ ਨਾਲ ਸੁਣ ਲਵੇਂਗੀ ਤਾਂ ਤੇਰੇ ਮਨ ਵਿੱਚ ਚੱਲ ਰਹੇ ਸਾਰੇ ਸਵਾਲਾਂ ਦੇ ਜਵਾਬ ਤੈਨੂੰ ਮਿਲ ਜਾਣਗੇ। ਇਸ ਕਹਾਣੀ ਨੂੰ ਸੁਣ ਕੇ ਤੈਨੂੰ ਪਤਾ ਲੱਗੇਗਾ ਕਿ ਸਭ ਤੋਂ ਵੱਡਾ ਪਾਪ ਦਾ ਭਾਗੀਦਾਰ ਭਾਗੀਦਾਰ ਕੌਣ ਹੁੰਦਾ ਹੈ। ਕੁਝ ਥਾਵਾਂ ਤੇ ਕੁਝ ਘਟਨਾਵਾਂ ਵਾਪਰ ਜਾਂਦੀਆਂ ਹਨ, ਸੈਂਕੜਾਂ ਲੋਕਾਂ ਦੀ, ਜੀਵ ਜੰਤੂਆਂ ਦੀ ਜਾਨ ਚਲੀ ਜਾਂਦੀ ਹੈ। ਉਸ ਵਿੱਚ ਇਹੀ ਸਮਝ ਨਹੀਂ ਆਉਂਦਾ ਕਿ ਇਸ ਘਟਨਾ ਦਾ ਜ਼ਿੰਮੇਵਾਰ ਕੌਣ ਹੈ, ਇਹਨਾਂ ਲੋਕਾਂ ਦੀ ਮੌਤ ਦਾ ਜ਼ਿੰਮੇਵਾਰ ਕੌਣ ਹੈ। ਜੇਕਰ ਕੋਈ ਨਹੀਂ ਹੈ ਤਾਂ ਫਿਰ ਉਹਨਾਂ ਦਾ ਦੋਸ਼ ਕੀ ਸੀ ਜੋ ਬਿਨਾਂ ਕਾਰਨ ਹੀ ਮੌਤ ਨੂੰ ਪਾ ਗਏ? ਤਾਂ ਨਾਗ ਕਹਿੰਦਾ ਹੈ, ਧਿਆਨ ਦੇ ਕੇ ਸੁਣੀਂ ਇਸ ਕਹਾਣੀ ਨੂੰ, ਤੇਰੇ ਨਾਲ ਸਾਰੀ ਦੁਨੀਆ ਨੂੰ ਇਹ ਗਿਆਨ ਪ੍ਰਾਪਤ ਹੋਵੇਗਾ ਕਿ ਨਿਰਦੋਸ਼ ਲੋਕਾਂ ਦੇ ਨਾਲ ਬੁਰਾ ਕਿਉਂ ਹੁੰਦਾ ਹੈ। ਨਾਗ ਕਹਿੰਦਾ ਹੈ ਕਿ ਪੁਰਾਣੇ ਸਮੇਂ ਦੀ ਗੱਲ ਹੈ, ਇੱਕ ਨਗਰ ਵਿੱਚ ਇੱਕ ਰਾਜਾ ਰਹਿੰਦਾ ਸੀ। ਰਾਜਾ ਬਹੁਤ ਹੀ ਧਰਮਾਤਮਾ ਤੇ ਦਿਆਲੂ ਸੁਭਾਅ ਦਾ ਸੀ। ਉਹ ਹਮੇਸ਼ਾ ਭੁੱਖੇ, ਗਰੀਬ, ਦੀਨ ਦੁਖੀਆਂ ਨੂੰ ਭੋਜਨ ਕਰਵਾਉਂਦਾ ਸੀ। ਦਾਨ ਕਰਨ ਦਾ ਉਸਨੇ ਇੱਕ ਨਿਯਮ ਬਣਾ ਰੱਖਿਆ ਸੀ ਕਿ ਉਸਦੇ ਰਾਜ ਵਿੱਚ ਜਿੰਨੇ ਵੀ ਅੰਨੇ ਲੋਕ ਹਨ, ਸਾਰਿਆਂ ਨੂੰ ਉਹ ਆਪਣੇ ਇੱਥੇ ਬੁਲਾ ਕੇ ਖੀਰ ਤੇ ਹਲਵੇ ਦਾ ਭੋਜਨ ਕਰਵਾਉਂਦਾ ਸੀ, ਜਿਸ ਦੇ ਲਈ ਉਸਦੇ ਇੱਥੇ ਹਰ ਰੋਜ਼ ਰਸੋਈ ਤਿਆਰ ਹੁੰਦੀ ਸੀ। ਇੱਥੇ ਇਸੇ ਤਰ੍ਹਾਂ ਕਾਫੀ ਦਿਨ ਬੀਤ ਜਾਂਦੇ ਹਨ। ਇੱਕ ਦਿਨ ਦੀ ਗੱਲ ਹੈ, ਰੋਜ਼ ਦੀ ਤਰ੍ਹਾਂ ਰਾਜਾ ਦੇ ਇੱਥੇ ਖੀਰ ਤਿਆਰ ਹੋ ਰਹੀ ਸੀ ਤੇ ਰਸੋਈਆ ਖੀਰ ਤਿਆਰ ਕਰ ਰਿਹਾ ਸੀ। ਉਸੇ ਸਮੇਂ ਅਸਮਾਨ ਰਾਹੀਂ ਇੱਕ ਬਾਜ ਸੱਪ ਨੂੰ ਆਪਣੇ ਪੰਜੇ ਵਿੱਚ ਦਬਾ ਕੇ ਉੱਡਦਾ ਹੋਇਆ ਜਾ ਰਿਹਾ ਸੀ। ਸੱਪ ਆਪਣਾ ਜ਼ਹਿਰ ਉਗਲਦਾ ਹੋਇਆ ਜਾ ਰਿਹਾ ਸੀ। ਸੰਜੋਗ ਵਸ਼ ਉਹ ਸੱਪ ਦਾ ਜ਼ਹਿਰ ਉਸ ਖੀਰ ਵਿੱਚ ਆ ਕੇ ਡਿੱਗ ਜਾਂਦਾ ਹੈ। ਜ਼ਹਿਰ ਕਰਕੇ ਸਾਰੀ ਖੀਰ ਜ਼ਹਿਰੀਲੀ ਹੋ ਜਾਂਦੀ ਹੈ। ਇਸ ਗੱਲ ਦਾ ਗਿਆਨ ਰਸੋਈਏ ਨੂੰ ਨਹੀਂ ਸੀ ਕਿ ਖੀਰ ਜ਼ਹਿਰੀਲੀ ਹੋ ਚੁੱਕੀ ਹੈ। ਇੱਧਰ ਜਦ ਖੀਰ ਬਣ ਕੇ ਤਿਆਰ ਹੋਈ ਤਾਂ ਰਾਜਾ ਸਾਹਿਬ ਆਏ ਤੇ ਸਾਰੇ ਦੀਨਹੀਨ, ਅੰਨੇ ਤੇ ਅਪਾਹਜਾਂ ਨੂੰ ਬਿਠਾ ਕੇ ਖੀਰ ਪਰੋਸਣ ਲੱਗੇ। ਰਾਜਾ ਨੂੰ ਕੀ ਪਤਾ ਸੀ ਕਿ ਇਹ ਖੀਰ ਜ਼ਹਿਰੀਲੀ ਹੋ ਚੁੱਕੀ ਹੈ। ਤਾਂ ਰਾਜਾ ਨੇ ਸਾਰਿਆਂ ਦੇ ਲਈ ਖੀਰ ਪਰੋਸ ਦਿੱਤੀ। ਦੋਸਤੋ, ਖੀਰ ਖਾਣ ਸਾਰ ਲੋਕ ਮਰ ਗਏ। ਜਦ ਰਾਜਾ ਨੂੰ ਪਤਾ ਲੱਗਿਆ ਕਿ ਮੈਂ ਜਿਨ੍ਹਾਂ ਲੋਕਾਂ ਨੂੰ ਭੋਜਨ ਕਰਵਾਇਆ ਸੀ, ਖੀਰ ਖਵਾਈ ਸੀ, ਉਹਨਾਂ ਸਾਰਿਆਂ ਦੀ ਮੌਤ ਹੋ ਚੁੱਕੀ ਹੈ, ਤਾਂ ਇਹ ਸੁਣ ਕੇ ਰਾਜਾ ਬੜਾ ਦੁਖੀ ਹੁੰਦਾ ਹੈ। ਸੋਚਣ ਲੱਗਿਆ, ਮੈਂ ਤਾਂ ਇਹ ਕੰਮ ਪੁੰਨ ਦੇ ਲਈ ਕਰ ਰਿਹਾ ਸੀ, ਪਰ ਪਾਪ ਦਾ ਭਾਗੀ ਬਣ ਬੈਠਾ ਹਾਂ। ਇਸ ਗੱਲ ਨਾਲ ਰਾਜਾ ਬਹੁਤ ਦੁਖੀ ਹੁੰਦਾ ਹੈ। ਰਾਜਾ ਆਪਣੇ ਅਧਿਕਾਰੀਆਂ ਨੂੰ ਆਦੇਸ਼ ਦਿੰਦਾ ਹੈ ਕਿ ਇਸ ਗੱਲ ਦੀ ਜਾਂਚ ਕਰੋ ਕਿ ਇਹਨਾਂ ਲੋਕਾਂ ਦੀ ਮੌਤ ਦਾ ਜ਼ਿੰਮੇਵਾਰ ਕੌਣ ਹੈ। ਜਦੋਂ ਇਸ ਗੱਲ ਦੀ ਬਾਰੀਕੀ ਨਾਲ ਜਾਂਚ ਕੀਤੀ ਗਈ ਤਾਂ ਪਤਾ ਲੱਗਿਆ ਕਿ ਖੀਰ ਵਿੱਚ ਸੱਪ ਦਾ ਜ਼ਹਿਰ ਮਿਲਿਆ ਹੋਇਆ ਸੀ। ਰਾਜਾ ਨੇ ਸੈਨਿਕਾਂ ਨੂੰ ਆਦੇਸ਼ ਦਿੱਤਾ ਕਿ ਖੀਰ ਵਿੱਚ ਜ਼ਹਿਰ ਕਿਸਨੇ ਮਿਲਾਇਆ, ਇਸ ਗੱਲ ਦੀ ਜਾਂਚ ਕਰੋ। ਰਾਜਾ ਦੇ ਸੈਨਿਕ ਜਦ ਜਾਂਚ ਕਰਦੇ ਹਨ ਤਾਂ ਪਤਾ ਲੱਗਦਾ ਹੈ ਕਿ ਖੀਰ ਵਿੱਚ ਜ਼ਹਿਰ ਕਿਸੇ ਨੇ ਨਹੀਂ ਮਿਲਾਇਆ। ਰਸੋਈਆ ਇੱਕਦਮ ਨਿਰਦੋਸ਼ ਹੈ। ਕਿਸੇ ਨੇ ਦੇਖਿਆ ਸੀ ਕਿ ਇੱਕ ਬਾਜ ਇੱਕ ਸੱਪ ਨੂੰ ਫੜ ਕੇ ਅਸਮਾਨ ਵਿੱਚੋਂ ਉੱਡਦਾ ਜਾ ਰਿਹਾ ਸੀ। ਉਸੇ ਸੱਪ ਦੇ ਮੂੰਹ ਵਿੱਚੋਂ ਜ਼ਹਿਰ ਨਿਕਲ ਕੇ ਖੀਰ ਵਿੱਚ ਆ ਕੇ ਡਿੱਗ ਗਿਆ ਹੋਵੇਗਾ। ਇਹ ਜਾਣ ਕੇ ਰਾਜਾ ਬਹੁਤ ਦੁਖੀ ਹੁੰਦਾ ਹੈ। ਹੁਣ ਇਸ ਪਾਪ ਤੋਂ ਕਿਵੇਂ ਛੁਟਕਾਰਾ ਪਾਇਆ ਜਾਵੇ? ਸਾਰੇ ਲੋਕਾਂ ਦੀਆਂ ਨਜ਼ਰਾਂ ਵਿੱਚ ਤਾਂ ਰਾਜਾ ਹੀ ਦੋਸ਼ੀ ਸੀ, ਕਿਉਂਕਿ ਰਾਜਾ ਨੇ ਸਾਰਿਆਂ ਨੂੰ ਭੋਜਨ ਕਰਵਾਇਆ ਸੀ। ਰਾਜਾ ਨੂੰ ਹੀ ਲੱਗ ਰਿਹਾ ਸੀ ਕਿ ਉਹ ਬਿਨਾਂ ਪਾਪ ਕਰੇ ਵੀ ਦੋਸ਼ੀ ਬਣ ਗਿਆ ਹੈ। ਇਸ ਦੁੱਖ ਨੂੰ ਉਹ ਭੁੱਲ ਨਹੀਂ ਪਾ ਰਿਹਾ ਸੀ। ਆਖਰਕਾਰ ਰਾਜਾ ਨੇ ਇਸੇ ਚਿੰਤਾ ਵਿੱਚ ਆਪਣਾ ਰਾਜ ਪਾਟ ਤਿਆਗ ਦਿੱਤਾ ਤੇ ਪ੍ਰਾਸ਼ਚਿਤ ਕਰਨ ਲਈ ਜੰਗਲ ਵੱਲ ਚੱਲ ਪਿਆ। ਨਾਗ ਬੋਲਿਆ, ਹੇ ਨਾਗਿਨ, ਹੁਣ ਤੂੰ ਹੀ ਦੱਸ, ਇਹਨਾਂ ਲੋਕਾਂ ਦੀ ਮੌਤ ਦਾ ਰਾਜਾ ਜ਼ਿੰਮੇਦਾਰ ਹੈ ਜਾਂ ਫਿਰ ਉਹ ਰਸੋਈਆ ਜਾਂ ਫਿਰ ਬਾਜ ਜੋ ਆਪਣੇ ਰਸਤੇ ਵਿੱਚ ਆਪਣਾ ਭੋਜਨ ਲੈ ਕੇ ਜਾ ਰਿਹਾ ਸੀ? ਦੋਸਤੋ, ਇੰਨੀ ਕਹਾਣੀ ਸੁਣ ਕੇ ਨਾਗਿਨ ਬੋਲੀ, ਤੁਹਾਡੀ ਇਸ ਕਹਾਣੀ ਨੇ ਮੈਨੂੰ ਵੀ ਹੈਰਾਨੀ ਵਿੱਚ ਪਾ ਦਿੱਤਾ ਹੈ। ਇਸ ਵਿੱਚ ਬਾਜ ਦਾ ਵੀ ਦੋਸ਼ ਨਹੀਂ ਹੈ ਤੇ ਸੱਪ ਵੀ ਆਪਣੀ ਜਾਨ ਬਚਾਉਣ ਲਈ ਵਾਰ-ਵਾਰ ਆਪਣਾ ਜ਼ਹਿਰ ਛੱਡ ਰਿਹਾ ਸੀ। ਆਪਣੀ ਜਾਨ ਤਾਂ ਸਾਰਿਆਂ ਨੂੰ ਪਿਆਰੀ ਹੁੰਦੀ ਹੈ ਤੇ ਹਰ ਕੋਈ ਆਪਣੀ ਜਾਨ ਦੀ ਰੱਖਿਆ ਲਈ ਕੋਸ਼ਿਸ਼ ਕਰਦਾ ਹੈ। ਰਸੋਈਏ ਨੂੰ ਵੀ ਇਸ ਦਾ ਪਤਾ ਨਹੀਂ ਸੀ ਤੇ ਰਾਜਾ ਨੂੰ ਤਾਂ ਬਿਲਕੁਲ ਵੀ ਪਤਾ ਨਹੀਂ ਸੀ। ਜਦ ਇਹਨਾਂ ਚਾਰਾਂ ਚੋਂ ਕੋਈ ਦੋਸ਼ੀ ਨਹੀਂ ਹੈ ਤਾਂ ਫਿਰ ਇੰਨੇ ਸਾਰੇ ਲੋਕਾਂ ਦੀ ਮੌਤ ਦਾ ਜ਼ਿੰਮੇਵਾਰ ਕੌਣ ਹੋਵੇਗਾ? ਮੈਨੂੰ ਕੁਝ ਸਮਝ ਨਹੀਂ ਆ ਰਿਹਾ। ਤਾਂ ਨਾਗ ਬੋਲਿਆ, ਹੁਣ ਤੂੰ ਇਸ ਕਹਾਣੀ ਨੂੰ ਅੱਗੇ ਸੁਣ। ਰਾਜਾ ਜਦ ਖੁਦ ਨੂੰ ਦੋਸ਼ੀ ਮੰਨ ਕੇ ਆਪਣੇ ਰਾਜ ਪਾਟ ਨੂੰ ਤਿਆਗ ਕੇ ਜੰਗਲ ਵੱਲ ਚੱਲ ਪੈਂਦਾ ਹੈ ਤਾਂ ਸੋਚਦਾ ਹੈ ਕਿ ਮੈਂ ਇਸ ਗੱਲ ਦਾ ਮਤਲਬ ਕਿਸ ਤੋਂ ਪੁੱਛਾਂ ਜੋ ਮੈਨੂੰ ਇਹ ਦੱਸ ਸਕੇ ਕਿ ਲੋਕਾਂ ਦੀ ਮੌਤ ਦਾ ਜ਼ਿੰਮੇਦਾਰ ਕੌਣ ਹੈ।
ਦੋਸਤੋ, ਚਲਦੇ ਚਲਦੇ ਉਹ ਰਾਜਾ ਇੱਕ ਨਗਰ ਵਿੱਚ ਪਹੁੰਚ ਜਾਂਦਾ ਹੈ। ਉਸ ਨਗਰ 'ਚ ਜਾ ਕੇ ਰਾਜਾ ਨੂੰ ਸ਼ਾਮ ਹੋ ਜਾਂਦੀ ਹੈ। ਰਾਜਾ ਨੇ ਦੇਖਿਆ ਕਿ ਇੱਕ ਜਗ੍ਹਾ ਸੱਥ ਤੇ ਕੁਝ ਲੋਕ ਬੈਠੇ ਹੋਏ ਸੀ। ਉਹ ਲੋਕ ਆਪਸ ਵਿੱਚ ਗੱਲਾਂ ਬਾਤਾਂ ਕਰ ਰਹੇ ਸੀ। ਰਾਜਾ ਨੇ ਉਹਨਾਂ ਲੋਕਾਂ ਤੋਂ ਪੁੱਛਿਆ ਕਿ ਭਰਾਵੋ, ਮੈਂ ਅੱਜ ਰਾਤ ਇੱਥੇ ਠਹਿਰਨਾ ਚਾਹੁੰਦਾ ਹਾਂ। ਮੈਨੂੰ ਸਿਰਫ ਤੁਸੀਂ ਇੰਨਾ ਦੱਸ ਦਿਓ ਕਿ ਤੁਹਾਡੇ ਪਿੰਡ ਵਿੱਚ ਭਗਵਾਨ ਦਾ ਭਗਤ ਕੌਣ ਹੈ। ਮੈਂ ਉਸੇ ਧਰਮਾਤਮਾ ਦੇ ਘਰ ਰਾਤ ਬਿਤਾਵਾਂਗਾ ਜੋ ਭਗਵਾਨ ਦਾ ਭਗਤ ਹੋਵੇ ਤੇ ਉਹ ਸੱਚ ਬੋਲਦਾ ਹੋਵੇ। ਤਾਂ ਉਹ ਲੋਕ ਦੱਸਦੇ ਹਨ ਕਿ ਸਾਡੇ ਪਿੰਡ ਵਿੱਚ ਤਾਂ ਸਿਰਫ ਇੱਕ ਹੀ ਘਰ ਇਹੋ ਜਿਹਾ ਹੈ ਜਿਸ ਵਿੱਚ ਭਗਵਾਨ ਦੀ ਭਗਤੀ ਕੀਤੀ ਜਾਂਦੀ ਹੈ। ਪਿੰਡ ਵਾਲਿਆਂ ਨੇ ਇੱਕ ਭਰਾ ਤੇ ਭੈਣ ਦਾ ਘਰ ਦੱਸ ਦਿੱਤਾ। ਉਸ ਘਰ ਵਿੱਚ ਇੱਕ ਮੁੰਡਾ ਤੇ ਕੁੜੀ ਰਹਿੰਦੇ ਸੀ। ਦੋਨੋਂ ਭਰਾ ਭੈਣ ਸਨ। ਉਹ ਦੋਨੋਂ ਭਗਵਾਨ ਦੇ ਸੱਚੇ ਭਗਤ ਸਨ ਤੇ ਭਗਵਾਨ ਵਿੱਚ ਪੂਰਾ ਵਿਸ਼ਵਾਸ ਰੱਖਦੇ ਸੀ। ਪਿੰਡ ਵਾਲਿਆਂ ਦੇ ਕਹਿਣ ਅਨੁਸਾਰ ਰਾਜਾ ਉਸ ਘਰ ਵਿੱਚ ਪਹੁੰਚ ਜਾਂਦਾ ਹੈ ਜਿਸ ਘਰ ਵਿੱਚ ਉਹ ਦੋਨੋਂ ਭੈਣ ਭਰਾ ਰਹਿੰਦੇ ਸੀ। ਰਾਜਾ ਨੇ ਉਹਨਾਂ ਦੇ ਘਰ ਰੁਕਣ ਦੀ ਪ੍ਰਾਰਥਨਾ ਕੀਤੀ। ਦੋਨੋਂ ਭਰਾ ਤੇ ਭੈਣ ਨੇ ਕਿਹਾ, ਹੇ ਪਰਦੇਸੀ, ਦੇਖਣ 'ਚ ਤਾਂ ਲੱਗਦਾ ਹੈ ਕਿ ਤੁਸੀਂ ਕੋਈ ਭਗਵਾਨ ਵਿੱਚ ਵਿਸ਼ਵਾਸ ਰੱਖਣ ਵਾਲੇ ਹੋ, ਇਸ ਲਈ ਅਸੀਂ ਤੁਹਾਨੂੰ ਆਪਣੇ ਇੱਥੇ ਰੱਖਣ ਦੀ ਇਜਾਜ਼ਤ ਦਿੰਦੇ ਹਾਂ। ਇਸ ਤਰ੍ਹਾਂ ਦੋਸਤੋ, ਰਾਜਾ ਉਸ ਰਾਤ ਉਹਨਾਂ ਦੋਨਾਂ ਭੈਣ ਭਰਾਵਾਂ ਦੇ ਘਰ ਰੁਕ ਜਾਂਦਾ ਹੈ। ਜਦ ਸਵੇਰਾ ਹੁੰਦਾ ਹੈ ਤਾਂ ਰਾਜਾ ਦੀ ਅੱਖ ਖੁੱਲ੍ਹਦੀ ਹੈ ਤਾਂ ਰਾਜਾ ਦੇਖਦਾ ਹੈ ਕਿ ਉਹ ਕੁੜੀ ਭਗਵਾਨ ਦੇ ਮੰਦਿਰ ਵਿੱਚ ਬੈਠੀ ਹੋਈ ਧਿਆਨ ਕਰ ਰਹੀ ਸੀ। ਇਹ ਉਸ ਕੁੜੀ ਦਾ ਰੋਜ਼ ਦਾ ਨਿਯਮ ਸੀ। ਸੂਰਜ ਨਿਕਲਣ ਤੋਂ ਪਹਿਲਾਂ ਹੀ ਉੱਠ ਜਾਂਦੀ ਸੀ ਤੇ ਪੂਜਾ ਪਾਠ ਕਰਨ ਤੋਂ ਬਾਅਦ ਉਹ ਭੋਜਨ ਬਣਾ ਕੇ ਆਪਣੇ ਭਰਾ ਨੂੰ ਖਵਾਉਂਦੀ ਸੀ। ਭੋਜਨ ਕਰਕੇ ਉਸਦਾ ਭਰਾ ਕੰਮ ਤੇ ਚਲਾ ਜਾਂਦਾ ਸੀ, ਪਰ ਅੱਜ ਤਾਂ ਉਹ ਕੁੜੀ ਸਵੇਰੇ ਜਲਦੀ ਉੱਠ ਕੇ ਮੰਦਿਰ ਵਿੱਚ ਬੈਠ ਗਈ ਤੇ ਭਗਵਾਨ ਦੇ ਧਿਆਨ ਵਿੱਚ ਲੀਨ ਹੋ ਗਈ। ਅੱਜ ਉਸਨੂੰ ਆਪਣੇ ਭਰਾ ਦੇ ਲਈ ਭੋਜਨ ਬਣਾਉਣ ਦੀ ਚਿੰਤਾ ਹੀ ਨਹੀਂ ਰਹੀ। ਕਾਫੀ ਦੇਰ ਤੱਕ ਉਹ ਸਮਾਧੀ ਵਿੱਚ ਬੈਠੀ ਰਹੀ। ਉਧਰ ਜਦ ਉਸ ਮੁੰਡੇ ਦਾ ਕੰਮ ਤੇ ਜਾਣ ਦਾ ਸਮਾਂ ਹੁੰਦਾ ਹੈ ਤਾਂ ਉਹ ਕੁੜੀ ਫਿਰ ਵੀ ਨਹੀਂ ਉੱਠਦੀ। ਮੁੰਡੇ ਨੇ ਆਵਾਜ਼ ਲਗਾਈ, ਭੈਣ, ਅੱਜ ਤਾਂ ਤੂੰ ਪੂਜਾ ਵਿੱਚ ਬਹੁਤ ਸਮਾਂ ਲਗਾ ਦਿੱਤਾ। ਕੰਮ ਤੇ ਜਾਣ ਲਈ ਮੈਂ ਕਾਫੀ ਲੇਟ ਹੋ ਚੁੱਕਿਆ ਹਾਂ, ਤੇਰਾ ਇੰਤਜ਼ਾਰ ਕਰ ਰਿਹਾ ਹਾਂ। ਸਾਡੇ ਘਰ ਅੱਜ ਇੱਕ ਮੁਸਾਫਿਰ ਠਹਿਰਿਆ ਹੋਇਆ ਹੈ ਤੇ ਇਹ ਮੁਸਾਫਿਰ ਵੀ ਭੋਜਨ ਕਰਕੇ ਆਪਣੇ ਅੱਗੇ ਦੀ ਰਾਹ ਫੜੇਗਾ, ਪਰ ਤੂੰ ਅੱਜ ਪੂਜਾ ਵਿੱਚ ਬਹੁਤ ਸਮਾਂ ਲਗਾ ਦਿੱਤਾ। ਆਪਣੇ ਭਰਾ ਦੀ ਗੱਲ ਦਾ ਜਵਾਬ ਦਿੰਦੇ ਹੋਏ ਕੁੜੀ ਕਹਿੰਦੀ ਹੈ, ਵੀਰੇ, ਅੱਜ ਮੈਂ ਧਰਮਰਾਜ ਦੀ ਸਭਾ ਵਿੱਚ ਪਹੁੰਚ ਗਈ ਸੀ ਤੇ ਧਰਮਰਾਜ ਦੇ ਦਰਬਾਰ ਵਿੱਚ ਇੱਕ ਫੈਸਲਾ ਹੋ ਰਿਹਾ ਸੀ, ਜਿਸ ਨੂੰ ਸੁਣਦੇ ਸੁਣਦੇ ਮੈਨੂੰ ਦੇਰੀ ਹੋ ਗਈ। ਮੁੰਡੇ ਨੇ ਕਿਹਾ, ਭੈਣ, ਧਰਮਰਾਜ ਦੇ ਦਰਬਾਰ ਵਿੱਚ ਇਹੋ ਜਿਹਾ ਕਿਹੜਾ ਫੈਸਲਾ ਹੋ ਰਿਹਾ ਸੀ ਜਿਸ ਨੂੰ ਤੂੰ ਸੁਣਦੀ ਰਹੀ ਤੇ ਘਰ ਆਏ ਮਹਿਮਾਨ ਦੀ ਤੈਨੂੰ ਕੋਈ ਚਿੰਤਾ ਨਹੀਂ ਰਹੀ? ਤਾਂ ਕੁੜੀ ਕਹਿੰਦੀ ਹੈ ਕਿ ਵੀਰੇ, ਅੱਜ ਧਰਮਰਾਜ ਦੇ ਦਰਬਾਰ ਵਿੱਚ ਇੱਕ ਇਹੋ ਜਿਹੀ ਘਟਨਾ ਦਾ ਫੈਸਲਾ ਸੁਣਾਇਆ ਜਾ ਰਿਹਾ ਸੀ ਜਿਸ ਦਾ ਕੋਈ ਦੋਸ਼ੀ ਨਹੀਂ ਸੀ। ਦਰਅਸਲ ਕਿਸੇ ਨਗਰ ਦਾ ਇੱਕ ਰਾਜਾ ਰੋਜ਼ਾਨਾ ਅੰਨੇ ਤੇ ਅਪਾਹਜ ਲੋਕਾਂ ਨੂੰ ਭੋਜਨ ਕਰਵਾਉਂਦਾ ਸੀ। ਇੱਕ ਦਿਨ ਉਸ ਦੀ ਰਸੋਈ ਤਿਆਰ ਹੋ ਰਹੀ ਸੀ।
ਅਸਮਾਨ ਵਿੱਚ ਇੱਕ ਬਾਜ਼ ਸੱਪ ਨੂੰ ਲੈ ਕੇ ਉੱਡਦਾ ਜਾ ਰਿਹਾ ਸੀ। ਸੱਪ ਜ਼ਹਿਰ ਉਗਲ ਰਿਹਾ ਸੀ ਤੇ ਸੱਪ ਦਾ ਉਹ ਜ਼ਹਿਰ ਰਾਜਾ ਦੀ ਰਸੋਈ 'ਚ ਤਿਆਰ ਹੋ ਰਹੇ ਭੋਜਨ 'ਚ ਡਿੱਗ ਜਾਂਦਾ ਹੈ ਤੇ ਉਹ ਭੋਜਨ ਖਾਣ ਨਾਲ ਕਈ ਲੋਕਾਂ ਦੀ ਮੌਤ ਹੋ ਜਾਂਦੀ ਹੈ। ਇਸ ਘਟਨਾ ਨੂੰ ਲੈ ਕੇ ਧਰਮਰਾਜ ਬੜੀ ਦੁਵਿਧਾ ਵਿੱਚ ਪੈ ਜਾਂਦੇ ਹਨ ਕਿ ਇੰਨੇ ਸਾਰੇ ਲੋਕਾਂ ਦੀ ਮੌਤ ਦਾ ਜ਼ਿੰਮੇਦਾਰ ਕਿਸ ਨੂੰ ਠਹਿਰਾਇਆ ਜਾਵੇ, ਕਿਉਂਕਿ ਰਾਜਾ ਨੇ ਜਾਣਬੁੱਝ ਕੇ ਭੋਜਨ ਵਿੱਚ ਜ਼ਹਿਰ ਨਹੀਂ ਮਿਲਾਇਆ ਸੀ ਤੇ ਉਹਨਾਂ ਗਰੀਬਾਂ ਨੂੰ ਭੋਜਨ ਕਰਵਾ ਕੇ ਚੰਗਾ ਕੰਮ ਕਰ ਰਿਹਾ ਸੀ। ਬਾਜ ਨੇ ਵੀ ਜਾਣਬੁੱਝ ਕੇ ਉਸ ਖੀਰ ਵਿੱਚ ਜ਼ਹਿਰ ਨਹੀਂ ਮਿਲਾਇਆ ਸੀ। ਸੱਪ ਨੂੰ ਕੀ ਪਤਾ ਸੀ ਕਿ ਮੇਰੇ ਮੂੰਹ ਵਿੱਚੋਂ ਨਿਕਲਣ ਵਾਲਾ ਜ਼ਹਿਰ ਉਸ ਖੀਰ ਵਿੱਚ ਜਾ ਡਿੱਗੇਗਾ ਤੇ ਰਸੋਈਏ ਦੀ ਵੀ ਕੋਈ ਗਲਤੀ ਨਹੀਂ ਸੀ। ਰਸੋਈਆ ਪੂਰੀ ਪਵਿੱਤਰਤਾ ਦੇ ਨਾਲ ਖੀਰ ਬਣਾ ਰਿਹਾ ਸੀ। ਇਸੇ ਗੱਲ ਨੂੰ ਸੋਚ ਕੇ ਧਰਮਰਾਜ ਬੜੀ ਦੁਵਿਧਾ ਵਿੱਚ ਪੈ ਜਾਂਦੇ ਹਨ ਕਿ ਇਸ ਪਾਪ ਦਾ ਜ਼ਿੰਮੇਦਾਰ ਕੌਣ ਹੈ, ਕਿਸ ਨੂੰ ਦੋਸ਼ੀ ਠਹਿਰਾਇਆ ਜਾਵੇ, ਰਾਜਾ ਨੂੰ, ਰਸੋਈਏ ਨੂੰ, ਸੱਪ ਨੂੰ ਜਾਂ ਫਿਰ ਉਸ ਬਾਜ ਨੂੰ। ਇਸੇ ਫੈਸਲੇ ਨੂੰ ਸੁਣਨ ਕਰਕੇ ਮੈਂ ਇੰਨੀ ਦੇਰੀ ਨਾਲ ਜਾਗੀ। ਦੋਸਤੋ, ਉਸ ਮੁੰਡੇ ਤੇ ਕੁੜੀ ਦੀ ਗੱਲ ਉਹ ਰਾਜਾ ਧਿਆਨ ਨਾਲ ਸੁਣ ਰਿਹਾ ਸੀ। ਉਸਨੇ ਜਦ ਆਪਣੀ ਗੱਲ ਸੁਣੀ ਤਾਂ ਉਹ ਹੈਰਾਨ ਰਹਿ ਗਿਆ। ਸੋਚਣ ਲੱਗਿਆ ਕਿ ਇਹ ਤਾਂ ਮੇਰੀ ਗੱਲ ਹੈ। ਮੈਂ ਉਹਨਾਂ ਲੋਕਾਂ ਨੂੰ ਭੋਜਨ ਕਰਵਾਇਆ ਸੀ ਜਿਨ੍ਹਾਂ ਦੀ ਖੀਰ ਖਾਣ ਤੋਂ ਬਾਅਦ ਜਾਨ ਚਲੀ ਗਈ ਸੀ। ਹੁਣ ਤਾਂ ਉਸ ਨੂੰ ਇਸ ਗੱਲ ਨੂੰ ਜਾਣਨ ਦੀ ਹੋਰ ਵੀ ਉਤਸੁਕਤਾ ਹੋ ਜਾਂਦੀ ਹੈ। ਰਾਜਾ ਤੁਰੰਤ ਉਸ ਕੁੜੀ ਕੋਲ ਜਾਂਦਾ ਹੈ ਤੇ ਕਹਿੰਦਾ ਹੈ, ਧੀਏ, ਧਰਮਰਾਜ ਦੇ ਦਰਬਾਰ ਵਿੱਚ ਤੂੰ ਜੋ ਕੁਝ ਦੇਖਿਆ ਉਹ ਮੈਨੂੰ ਵੀ ਸੁਣਾਉਣ ਦੀ ਕਿਰਪਾ ਕਰ। ਧਰਮਰਾਜ ਨੇ ਇਸ ਘਟਨਾ 'ਚ ਕਿਸ ਨੂੰ ਜ਼ਿੰਮੇਦਾਰ ਠਹਿਰਾਇਆ? ਇੰਨੇ ਲੋਕਾਂ ਦੀ ਮੌਤ ਦਾ ਪਾਪ ਕਿਸ ਨੂੰ ਲੱਗਿਆ? ਤਾਂ ਕੁੜੀ ਕਹਿੰਦੀ ਹੈ, ਹੇ ਮੁਸਾਫਿਰ, ਇਸ ਘਟਨਾ ਦੇ ਬਾਰੇ ਸਾਰੇ ਦੁਵਿਧਾ ਵਿੱਚ ਸੀ ਤੇ ਉਹ ਕਿਸੇ ਨਤੀਜੇ ਤੇ ਨਹੀਂ ਪਹੁੰਚ ਪਾ ਰਹੇ ਸੀ। ਇਸ ਲਈ ਅੱਜ ਉਹਨਾਂ ਦਾ ਫੈਸਲਾ ਨਹੀਂ ਹੋ ਸਕਿਆ। ਹੁਣ ਇਸ ਗੱਲ ਦਾ ਫੈਸਲਾ ਕੱਲ੍ਹ ਹੋਵੇਗਾ। ਕੱਲ੍ਹ ਉਹਨਾਂ ਦੇ ਦਰਬਾਰ ਵਿੱਚ ਫਿਰ ਤੋਂ ਚਰਚਾ ਹੋਵੇਗੀ। ਧਰਮਰਾਜ ਕੁਝ ਵਿਦਵਾਨ ਲੋਕਾਂ ਨੂੰ ਸੱਦਾ ਦੇਣਗੇ ਤੇ ਉਹਨਾਂ ਤੋਂ ਪੁੱਛਣਗੇ ਕਿ ਇਸ ਪਾਪ ਦਾ ਜ਼ਿੰਮੇਵਾਰ ਕੌਣ ਹੈ। ਤਾਂ ਰਾਜਾ ਉਹਨਾਂ ਦੋਨਾਂ ਭੈਣ ਭਰਾਵਾਂ ਨੂੰ ਹੱਥ ਜੋੜਦਾ ਹੈ ਤੇ ਕਹਿੰਦਾ ਹੈ, ਜੇਕਰ ਤੁਹਾਡੇ ਦੋਵਾਂ ਦੀ ਇਜਾਜ਼ਤ ਹੋਵੇ ਤਾਂ ਇੱਕ ਦਿਨ ਮੈਂ ਹੋਰ ਤੁਹਾਡੇ ਘਰ ਰੁਕ ਸਕਦਾ ਹਾਂ। ਉਹਨਾਂ ਨੇ ਕਿਹਾ ਕਿ ਕੋਈ ਗੱਲ ਨਹੀਂ, ਸਾਨੂੰ ਇਸ ਗੱਲ ਤੋਂ ਕੋਈ ਵੀ ਇਤਰਾਜ਼ ਨਹੀਂ ਹੈ। ਤੁਸੀਂ ਸਾਡੇ ਮਹਿਮਾਨ ਹੋ, ਜਿੰਨੇ ਦਿਨ ਚਾਹੇ ਓਨੇ ਦਿਨ ਰੁਕ ਸਕਦੇ ਹੋ। ਇਹ ਸੁਣ ਕੇ ਰਾਜਾ ਨੂੰ ਬੜੀ ਖੁਸ਼ੀ ਹੁੰਦੀ ਹੈ। ਰਾਜਾ ਅਗਲੇ ਦਿਨ ਹੀ ਉਹਨਾਂ ਦੋਨਾਂ ਦੇ ਘਰ ਰੁਕ ਜਾਂਦਾ ਹੈ। ਜਦ ਉਸ ਪਰਦੇਸੀ ਮੁਸਾਫਿਰ ਨੂੰ ਉਹਨਾਂ ਦੋਨਾਂ ਭੈਣ ਭਰਾਵਾਂ ਦੇ ਘਰ ਅਗਲੇ ਦਿਨ ਵੀ ਰੁਕਿਆ ਦੇਖਿਆ ਤਾਂ ਉਧਰ ਜੋ ਸੱਥ ਵਿੱਚ ਲੋਕ ਬੈਠੇ ਸੀ, ਉਹ ਆਪਸ ਵਿੱਚ ਗੱਲਾਂ ਕਰਨ ਲੱਗੇ ਕਿ ਭਰਾਵੋ, ਅਸੀਂ ਜਿਸ ਆਦਮੀ ਨੂੰ ਕੱਲ੍ਹ ਉਹਨਾਂ ਭੈਣ ਭਰਾਵਾਂ ਦੇ ਘਰ ਭੇਜਿਆ ਸੀ, ਉਸ ਦੀ ਮਨਸ਼ਾ ਸਾਫ਼ ਨਜ਼ਰ ਨਹੀਂ ਆ ਰਹੀ। ਲੱਗਦਾ ਹੈ ਇਹ ਮੁਸਾਫਿਰ ਉਸ ਸੋਹਣੀ ਕੁੜੀ ਨੂੰ ਦੇਖ ਕੇ ਫਿਰ ਤੋਂ ਉਸਦੇ ਘਰ ਠਹਿਰ ਗਿਆ ਹੈ। ਕੱਲ੍ਹ ਤਾਂ ਉਹ ਆਦਮੀ ਕਹਿ ਰਿਹਾ ਸੀ ਕਿ ਇੱਕ ਰਾਤ ਰੁਕਾਂਗਾ, ਪਰ ਅੱਜ ਤਾਂ ਉਹ ਦੁਬਾਰਾ ਉਸ ਘਰ ਵਿੱਚ ਠਹਿਰ ਰਿਹਾ ਹੈ। ਲੱਗਦਾ ਹੈ ਇਹ ਮੁਸਾਫਿਰ ਉਸ ਕੁੜੀ ਤੇ ਮੋਹਿਤ ਹੋ ਗਿਆ ਹੈ। ਦੋਸਤੋ, ਉਧਰ ਪਿੰਡ 'ਚ ਇਸ ਤਰ੍ਹਾਂ ਦੀਆਂ ਗੱਲਾਂ ਹੋ ਰਹੀਆਂ ਸਨ। ਸੱਚਾਈ ਤੋਂ ਉਹ ਲੋਕ ਬਹੁਤ ਦੂਰ ਸੀ। ਉਹਨਾਂ ਲੋਕਾਂ ਦੀਆਂ ਗੱਲਾਂ ਰਾਜਾ ਦੇ ਕੰਨ ਵਿੱਚ ਵੀ ਆ ਜਾਂਦੀਆਂ ਹਨ, ਪਰ ਰਾਜਾ ਉਸ ਸਮੇਂ ਚੁੱਪ ਰਹਿੰਦਾ ਹੈ। ਉਹ ਪਹਿਲਾਂ ਉਸ ਭੇਦ ਨੂੰ ਜਾਣਨਾ ਚਾਹੁੰਦਾ ਸੀ ਕਿ ਸੈਂਕੜੇ ਲੋਕਾਂ ਦੀਆਂ ਮੌਤਾਂ ਦਾ ਜ਼ਿੰਮੇਦਾਰ ਕੌਣ ਹੈ। ਦੋਸਤੋ, ਅਗਲਾ ਦਿਨ ਹੁੰਦਾ ਹੈ ਤਾਂ ਉਹ ਕੁੜੀ ਫਿਰ ਜਲਦੀ ਉੱਠ ਜਾਂਦੀ ਹੈ ਤੇ ਮੰਦਰ ਵਿੱਚ ਜਾ ਕੇ ਬੈਠ ਜਾਂਦੀ ਹੈ। ਉਸ ਦਿਨ ਉਹ ਕੁੜੀ ਬਹੁਤ ਜਲਦੀ ਆਪਣੇ ਧਿਆਨ ਨੂੰ ਤੋੜ ਕੇ ਉੱਠ ਜਾਂਦੀ ਹੈ। ਕੁੜੀ ਦੇ ਮੰਦਰ 'ਚ ਆਉਣ ਤੋਂ ਬਾਅਦ ਰਾਜਾ ਉਸ ਤੋਂ ਪੁੱਛਦਾ ਹੈ, ਧੀਏ, ਧਰਮਰਾਜ ਦੇ ਦਰਬਾਰ ਵਿੱਚ ਅੱਜ ਕੀ ਫੈਸਲਾ ਹੋਇਆ? ਉਸ ਘਟਨਾ ਦਾ ਕੌਣ ਜ਼ਿੰਮੇਦਾਰ ਸੀ? ਰਾਜਾ, ਸੱਪ, ਰਸੋਈਆ ਜਾਂ ਫਿਰ ਉਹ ਬਾਜ? ਤਾਂ ਕੁੜੀ ਕਹਿੰਦੀ ਹੈ, ਇਹਨਾਂ ਚਾਰਾਂ ਵਿੱਚੋਂ ਕੋਈ ਵੀ ਇਸ ਪਾਪ ਦਾ ਜ਼ਿੰਮੇਵਾਰ ਨਹੀਂ। ਇਸ ਪਾਪ ਦੇ ਜ਼ਿੰਮੇਵਾਰ ਤਾਂ ਉਹ ਲੋਕ ਹਨ ਜੋ ਸੱਥ 'ਚ ਬੈਠ ਕੇ ਮੇਰੇ ਤੇ ਤੁਹਾਡੇ ਬਾਰੇ ਗਲਤ ਸੋਚ ਰਹੇ ਹਨ। ਧਰਮਰਾਜ ਨੇ ਅੱਜ ਫੈਸਲਾ ਸੁਣਾਇਆ ਸੀ। ਉਹਨਾਂ ਨੇ ਬੜੀ ਡੂੰਘਾਈ ਨਾਲ ਵਿਚਾਰ ਕੀਤਾ ਕਿ ਉਂਝ ਤਾਂ ਇਸ ਘਟਨਾ ਦਾ ਜ਼ਿੰਮੇਵਾਰ ਸੱਪ ਹੋਣਾ ਚਾਹੀਦਾ ਹੈ, ਕਿਉਂਕਿ ਸੱਪ ਨੇ ਹੀ ਉਸ ਖੀਰ ਵਿੱਚ ਜ਼ਹਿਰ ਪਾਇਆ ਹੈ। ਪਰ ਸੱਪ ਨੇ ਇਹ ਕੰਮ ਜਾਣਬੁੱਝ ਕੇ ਨਹੀਂ ਕੀਤਾ, ਇਹ ਤਾਂ ਆਪਣੀ ਜਾਨ ਬਚਾਉਣ ਲਈ ਜ਼ਹਿਰ ਸੁੱਟ ਰਿਹਾ ਸੀ। ਇਸ ਵਿੱਚ ਸੱਪ ਦਾ ਕੋਈ ਦੋਸ਼ ਨਹੀਂ। ਇਸ ਲਈ ਧਰਮਰਾਜ ਨੇ ਸੱਪ ਨੂੰ ਮਾਫ ਕਰ ਦਿੱਤਾ। ਉਸ ਤੋਂ ਬਾਅਦ ਨੰਬਰ ਆਉਂਦਾ ਹੈ ਬਾਜ ਦਾ। ਜੇਕਰ ਬਾਜ ਉਸ ਰਸੋਈ ਦੇ ਉੱਪਰ ਸੱਪ ਨੂੰ ਲੈ ਕੇ ਨਾ ਉੱਡਦਾ ਤਾਂ ਸ਼ਾਇਦ ਉਹ ਲੋਕ ਨਾ ਮਾਰੇ ਜਾਂਦੇ। ਫਿਰ ਸੋਚਿਆ, ਬਾਜ ਤਾਂ ਆਪਣਾ ਭੋਜਨ ਲੈ ਕੇ ਜਾ ਰਿਹਾ ਸੀ। ਆਪਣੇ ਢਿੱਡ ਨੂੰ ਭਰਨ ਲਈ ਕੋਸ਼ਿਸ਼ ਕਰਨਾ ਤਾਂ ਹਰ ਕਿਸੇ ਦਾ ਫਰਜ਼ ਹੈ ਤੇ ਉਹੀ ਬਾਜ ਨੇ ਵੀ ਕੀਤਾ। ਇਸ ਲਈ ਬਾਜ ਨੂੰ ਵੀ ਧਰਮਰਾਜ ਨੇ ਮਾਫ ਕਰ ਦਿੱਤਾ। ਫਿਰ ਨੰਬਰ ਆਇਆ ਰਸੋਈਏ ਦਾ। ਫਿਰ ਸੋਚਿਆ ਕਿ ਰਸੋਈਏ ਨੂੰ ਤਾਂ ਪਤਾ ਵੀ ਨਹੀਂ ਸੀ ਕਿ ਖੀਰ ਵਿੱਚ ਜ਼ਹਿਰ ਮਿਲਿਆ ਹੋਇਆ ਹੈ। ਉਹ ਤਾਂ ਬੜੀ ਸ਼ੁੱਧਤਾ ਤੇ ਪਵਿੱਤਰਤਾ ਨਾਲ ਖੀਰ ਬਣਾ ਰਿਹਾ ਸੀ। ਇਸ ਲਈ ਧਰਮਰਾਜ ਨੇ ਰਸੋਈਏ ਨੂੰ ਵੀ ਮਾਫ ਕਰ ਦਿੱਤਾ। ਹੁਣ ਨੰਬਰ ਆਉਂਦਾ ਹੈ ਰਾਜਾ ਦਾ, ਕਿਉਂਕਿ ਰਾਜਾ ਹੀ ਉਹਨਾਂ ਸਾਰਿਆਂ ਲਈ ਭੋਜਨ ਬਣਵਾ ਰਿਹਾ ਸੀ। ਪਰ ਰਾਜਾ ਨੂੰ ਇਹ ਸੋਚ ਕੇ ਮਾਫ ਕਰ ਦਿੱਤਾ ਕਿ ਰਾਜਾ ਨੇ ਉਹ ਭੋਜਨ ਤਿਆਰ ਨਹੀਂ ਕੀਤਾ ਸੀ, ਰਾਜਾ ਨੇ ਤਾਂ ਉਹ ਭੋਜਨ ਸਿਰਫ ਪਰੋਸਿਆ ਸੀ। ਹੁਣ ਭੋਜਨ ਵਿੱਚ ਕੀ ਮਿਲਿਆ ਹੋਇਆ ਹੈ, ਇਹ ਗੱਲ ਰਾਜਾ ਨਹੀਂ ਜਾਣਦਾ ਸੀ। ਉਹ ਤਾਂ ਸਾਰਿਆਂ ਦੇ ਲਈ ਭੋਜਨ ਪਰੋਸ ਰਿਹਾ ਸੀ ਤੇ ਉਹ ਇਸ ਗੱਲ ਤੋਂ ਅਣਜਾਣ ਸੀ। ਸਾਰਾ ਕੰਮ ਤਾਂ ਉਸਦੇ ਨੌਕਰ ਚਾਕਰ ਕਰਦੇ ਸੀ।
ਰਾਜਾ ਇਹ ਕੰਮ ਸਵਾਰਥ ਦੀ ਭਾਵਨਾ ਨਾਲ ਨਹੀਂ ਕਰਦਾ ਸੀ, ਬਲਕਿ ਉਹ ਨਿਸਵਾਰਥ ਭਾਵਨਾ ਨਾਲ ਭੋਜਨ ਕਰਵਾਉਂਦਾ ਸੀ। ਜੇਕਰ ਰਾਜਾ ਇਸ ਕੰਮ ਨੂੰ ਸਵਾਰਥ ਦੀ ਭਾਵਨਾ ਨਾਲ ਕਰਦਾ ਹੁੰਦਾ ਤਾਂ ਸ਼ਾਇਦ ਇਸ ਪਾਪ ਦਾ ਜ਼ਿੰਮੇਦਾਰ ਰਾਜਾ ਹੀ ਹੁੰਦਾ। ਧਰਮਰਾਜ ਨੇ ਰਾਜਾ ਨੂੰ ਵੀ ਨਿਰਦੋਸ਼ ਘੋਸ਼ਿਤ ਕਰ ਦਿੱਤਾ। ਚਾਰੇ ਲੋਕਾਂ ਦੀ ਜੋ ਮੁੱਖ ਭੂਮਿਕਾ ਸੀ, ਉਹਨਾਂ ਚਾਰਾਂ ਲੋਕਾਂ ਨੂੰ ਧਰਮਰਾਜ ਨੇ ਛੱਡ ਦਿੱਤਾ। ਤਾਂ ਰਾਜਾ ਕੁੜੀ ਤੋਂ ਪੁੱਛਦਾ ਹੈ, ਧੀਏ, ਫਿਰ ਧਰਮਰਾਜ ਨੇ ਕਿਸ ਨੂੰ ਦੋਸ਼ੀ ਬਣਾਇਆ? ਤਾਂ ਕੁੜੀ ਕਹਿੰਦੀ ਹੈ, ਇਸ ਪਾਪ ਦਾ ਦੋਸ਼ੀ ਉਹਨਾਂ ਲੋਕਾਂ ਨੂੰ ਠਹਿਰਾਇਆ ਗਿਆ ਜੋ ਸੱਥ ਵਿੱਚ ਬੈਠ ਕੇ ਤੁਹਾਡੀ ਨਿੰਦਿਆ ਕਰ ਰਹੇ ਹਨ। ਸਭ ਤੋਂ ਵੱਡੇ ਪਾਪ ਦੇ ਭਾਗੀ ਉਹੀ ਹਨ। ਧਰਮਰਾਜ ਨੇ ਉਹਨਾਂ ਸਾਰਿਆਂ ਦੀ ਮੌਤ ਦਾ ਪਾਪ ਵੰਡ ਕੇ ਉਹਨਾਂ ਨਿੰਦਕਾਂ ਦੇ ਉੱਪਰ ਪਾ ਦਿੱਤਾ, ਕਿਉਂਕਿ ਉਹ ਬਿਨਾਂ ਕਾਰਨ ਹੀ ਤੁਹਾਡੀ ਨਿੰਦਿਆ ਕਰ ਰਹੇ ਸੀ, ਤੁਹਾਡੇ ਲਈ ਬੁਰਾ ਭਲਾ ਕਹਿ ਰਹੇ ਸੀ। ਦੋਸਤੋ, ਜਿਸ ਪਾਪ 'ਚ ਮੁੱਖ ਰੂਪ ਨਾਲ ਕਿਸੇ ਦੀ ਭੂਮਿਕਾ ਨਹੀਂ ਹੁੰਦੀ, ਉਸ ਪਾਪ ਨੂੰ ਭਗਵਾਨ ਇਹੋ ਜਿਹੇ ਲੋਕਾਂ ਦੇ ਸਿਰ ਪਾ ਦਿੰਦਾ ਹੈ ਜੋ ਲੋਕ ਨਿੰਦਕ ਹੁੰਦੇ ਹਨ, ਚੁਗਲਖੋਰ ਹੁੰਦੇ ਹਨ, ਜੋ ਸੱਥ 'ਚ ਬੈਠ ਕੇ ਲੋਕ ਤੁਹਾਡੇ ਬਾਰੇ ਗਲਤ ਚਰਚਾ ਕਰ ਰਹੇ ਸੀ। ਉਹ ਕਹਿ ਰਹੇ ਸੀ ਕਿ ਇੱਕ ਮੁਸਾਫਿਰ ਉਸ ਕੁੜੀ ਦੇ ਚੱਕਰ ਵਿੱਚ ਉਸ ਘਰ ਵਿੱਚ ਠਹਿਰਿਆ ਹੋਇਆ ਹੈ, ਇਸ ਲਈ ਸਭ ਤੋਂ ਵੱਡਾ ਪਾਪੀ ਹੈ। ਇੱਧਰ ਨਾਗ ਆਪਣੀ ਨਾਗਿਨ ਨੂੰ ਦੱਸਦਾ ਹੈ ਕਿ ਇਸ ਤਰ੍ਹਾਂ ਇਸ ਪਾਪ ਦੇ ਜ਼ਿੰਮੇਦਾਰ ਤੂੰ ਤੇ ਮੈਂ ਨਹੀਂ ਹਾਂ, ਕਿਉਂਕਿ ਮੈਂ ਤੇ ਤੂੰ ਤਾਂ ਉਹਨਾਂ ਦੀ ਮੌਤ ਤੇ ਦੁੱਖ ਪ੍ਰਗਟ ਕੀਤਾ ਹੈ, ਉਹਨਾਂ ਦੀ ਮੌਤ ਵਿੱਚ ਸਾਡਾ ਕੋਈ ਰੋਲ ਨਹੀਂ ਹੈ। ਇਹੋ ਜਿਹੀ ਘਟਨਾ ਲਈ ਸਭ ਤੋਂ ਵੱਡੇ ਪਾਪ ਦੇ ਭਾਗੀ ਉਹੀ ਲੋਕ ਹੁੰਦੇ ਹਨ ਜੋ ਇੱਕ ਦੂਜੇ ਦੀ ਨਿੰਦਾ ਕਰਦੇ ਹਨ, ਚੁਗਲੀਆਂ ਕਰਦੇ ਹਨ, ਇੱਕ ਦੂਜੇ ਦੀ ਬੁਰਾਈ ਕਰਦੇ ਹਨ, ਇੱਕ ਦੂਜੇ ਦੀ ਖੁਸ਼ੀ ਨੂੰ ਦੇਖ ਕੇ ਬਿਨਾਂ ਕਿਸੇ ਕਾਰਨ ਸੜਦੇ ਹਨ। ਜੇਕਰ ਤੁਹਾਡੀ ਤਰੱਕੀ ਦੇਖ ਕੇ ਜਾਂ ਸੁਣ ਕੇ ਕਿਸੇ ਦਾ ਚਿਹਰਾ ਮੁਰਝਾ ਜਾਵੇ ਤਾਂ ਸਮਝ ਲੈਣਾ ਕਿ ਉਸ ਨੂੰ ਦੁੱਖ ਹੋ ਰਿਹਾ ਹੈ, ਉਹ ਤੁਹਾਡੀ ਤਰੱਕੀ ਤੋਂ ਖੁਸ਼ ਨਹੀਂ ਹੈ ਤੇ ਇਹੋ ਜਿਹੇ ਲੋਕਾਂ ਨੂੰ ਪਰਮਾਤਮਾ ਇਸ ਤਰ੍ਹਾਂ ਹੀ ਪਾਪ ਦਾ ਭਾਗੀ ਬਣਾਉਂਦਾ ਹੈ। ਜੋ ਦੂਜਿਆਂ ਨੂੰ ਮੁਸ਼ਕਲ ਵਿੱਚ ਦੇਖ ਕੇ ਖੁਸ਼ ਹੁੰਦੇ ਹਨ, ਉਹ ਵੀ ਇਹੋ ਜਿਹੇ ਪਾਪ ਦੇ ਜ਼ਿੰਮੇਦਾਰ ਹੁੰਦੇ ਹਨ। ਨਾਗ ਦੀ ਗੱਲ ਸੁਣ ਕੇ ਨਾਗਿਨ ਬੋਲੀ, ਤੁਸੀਂ ਮੇਰੀ ਅੱਖਾਂ ਖੋਲ੍ਹ ਦਿੱਤੀਆਂ, ਮੇਰੇ ਮਨ ਵਿੱਚ ਚੱਲ ਰਹੀ ਸਾਰੀ ਸ਼ੰਕਾ ਦਾ ਹੱਲ ਕਰ ਦਿੱਤਾ। ਹੁਣ ਮੈਂ ਨਿਸ਼ਚਿੰਤ ਹੋ ਕੇ ਜੀ ਸਕਾਂਗੀ। ਦੋਸਤੋ, ਇਹ ਕਹਾਣੀ ਤੁਹਾਨੂੰ ਕਿਹੋ ਜਿਹੀ ਲੱਗੀ ਸਾਨੂੰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਣਾ। ਜੇਕਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।